ਇਸ ਵਕਤ ਖੜੇ ਆ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਤੇ ਰੌਣਕਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ, ਢੋਲ ਵੱਜਣੇ ਸ਼ੁਰੂ ਹੋ ਚੁੱਕੇ ਨੇ। ਇੱਕ ਵਾਰੀ ਚਾਹੂੰਗਾ ਕੈਮਰਾ ਉਧਰ ਮਾਰਿਆ ਜਾਵੇ, ਉਸ ਤੋਂ ਬਾਅਦ ਤੁਹਾਡੀ ਇੱਕ ਖਾਸ ਬੰਦੇ ਨਾਲ ਗੱਲਬਾਤ ਕਰਵਾਉਂਦੇ ਆ। ਅਮਰੀਕਾ ਤੋਂ ਆਏ ਨੇ ਤੇ ਅੱਜ ਪੰਜ ਵਜੇ ਬਾਈ ਦੀ ਫਲਾਈਟ ਆ ਤੇ ਬਾਈ ਕਹਿੰਦੇ ਕਿ ਮੈਂ ਜੇ ਅਮਰੀਕਾ ਹੁਣ ਵਾਪਸ ਜਾਣਾ ਤਾਂ ਸਿੱਧੂ ਮੂਸੇਵਾਲਾ ਦੀ ਹਵੇਲੀ ਤੋਂ ਹੋ ਕੇ ਜਾਣਾ, ਇੱਥੋਂ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਨਾਲ ਸਾਂਝੀਆਂ ਕਰਕੇ ਜਾਣੀਆਂ ਨੇ। ਬਾਈ, ਕੀ ਨਾਮ ਤੁਹਾਡਾ?
ਹੁਕਮਪ੍ਰੀਤ ਸਿੰਘ ਬਰਾੜ ਬਾਈ।
ਕਿੱਥੋਂ ਆਏ ਹੋ?
ਅਸੀਂ ਸਿਆਟਲ ਅਮਰੀਕਾ ਤੋਂ।
ਨਹੀਂ, ਇੱਥੋਂ ਕਿੱਥੋਂ ਰਹਿਣ ਵਾਲੇ ਹੋ?
ਇੱਥੋਂ ਫਰੀਦਕੋਟ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਵੀਰੇ।
ਤੇ ਅੱਜ ਤੁਹਾਡੀ ਪੰਜ ਵਜੇ ਫਲਾਈਟ ਹੈ?
ਹਾਂਜੀ।
ਹਾਂ।
ਅਸੀਂ ਚਾ ਜਾ ਰਹੇ ਸੀ, ਮੈਂ ਕਿਹਾ ਬਾਈ ਦੀ ਹਵੇਲੀ 'ਚ ਜ਼ਰੂਰ ਹੋ ਕੇ ਜਾਣਾ।
ਹੂੰ।
ਮੇਰੀ ਰੂਹ ਮੰਨੀ ਨਹੀਂ, ਮੈਂ ਜਾ ਰਿਹਾ ਸੀ, ਵਾਪਸ ਆਇਆ ਫਿਰ।
ਅੱਛਾ, ਮਤਲਬ ਏਅਰਪੋਰਟ ਤੇ ਜਾ ਰਹੇ ਸੀ ਤੋਂ ਰਸਤੇ ਤੋਂ ਵਾਪਸ ਆਏ ਹੋ?
ਹਾਂਜੀ, ਵਾਪਸ ਆਇਆ।
ਹੂੰ।
ਹਾਂਜੀ।
ਤੇ ਬਈ ਜਦੋਂ ਕੱਲ ਪਤਾ ਲੱਗਾ ਕਿ ਇੱਕ ਵਾਰੀ ਫਿਰ ਖੁਸ਼ੀਆਂ ਵਾਪਸ ਆ ਗਈਆਂ ਨੇ, ਸਿੱਧੂ ਦੀ ਹਵੇਲੀ ਕਲਕਾਰੀਆਂ ਨਾਲ ਗੂੰਜ ਉੱਠੀ ਹੈ, ਤਾਂ ਫਿਰ ਕਿਵੇਂ ਲੱਗਾ?
ਬਾਈ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਉਹਨਾਂ ਦੇ ਮਾਂ ਪਿਓ ਨੂੰ ਵੀ ਮਿਲਣਾ ਚਾਹੁੰਦਾ ਸੀ, ਬਟ ਉਹ ਨਹੀਂ ਹੈਗੇ। ਬਟ ਆਲਵੇਜ਼ ਬਲੈਸਸ ਉਹਨਾਂ ਦੇ ਲਈ ਰਹਿਣਗੀਆਂ, ਫੋਰ ਐਵਰ ਰਹਿਣਗੀਆਂ, ਤੇ ਬਹੁਤ ਪਿਆਰ ਕਰਦਾ ਤੇ ਬਹੁਤ ਰਿਸਪੈਕਟ ਕਰਦਾ ਬਾਈ। ਪਰਮਾਤਮਾ ਨੇ ਇੱਕ ਵਾਰੀ ਫੇਰ ਸਿੱਧੂ ਮੂਸੇ ਵਾਲੇ ਦੀ ਪਰਿਵਾਰ 'ਚ ਖੁਸ਼ੀਆਂ ਲਿਆਂਤੀਆਂ, ਬਹੁਤ ਬਹੁਤ ਚੰਗਾ ਲੱਗ ਰਿਹਾ।
ਤਾਂ ਟੀ-ਸ਼ਰਟ ਵੀ ਮੈਂ ਇੱਕ ਵਾਰੀ ਦਿਖਾਉਣਾ ਚਾਹੂੰਗਾ ਕਿ ਟੀ-ਸ਼ਰਟ ਵੀ ਦੇਖੋ ਸਿੱਧੂ ਬਾਈ ਦੇ ਨਾਮ ਦੀ ਇਹਨਾਂ ਨੇ ਪਾਈ ਆ ਤੇ ਨਾਲ ਇਹਨਾਂ ਦੇ ਸਾਥੀ ਨੇ। ਮੈਂ ਚਾਹੁੰਦਾ ਕਿ ਤੁਸੀਂ ਵੀ ਇੱਕ ਵਾਰੀ ਪਲੀਜ਼ ਕੈਮਰੇ ਦੇ ਲਾਗੇ ਆ ਜਾਓ। ਆ ਦੋਨਾਂ ਨੇ ਤੁਸੀਂ ਦੇਖ ਸਕਦੇ ਹੋ ਕਿ ਦੋਨਾਂ ਨੇ ਸਿੱਧੂ ਮੂਸੇਵਾਲੇ ਦੇ ਬਾਈ ਦੀਆਂ ਜਿਹੜੀਆਂ ਨਾਮ ਦੀਆਂ ਟੀ-ਸ਼ਰਟਸ ਨੇ, ਪ੍ਰੋਪਰ ਉੱਪਰ ਦੋ ਸੌ ਪਚਾਨਵੇਂ ਲਿਖਿਆ ਤੇ ਫੋਟੋ ਵਗੀ ਹੋਈ ਆ ਉੱਪਰ, ਦੇਖ ਸਕਦੇ ਹੋ। ਤੇ ਬਾਈ ਮਤਲਬ ਸਮਾਨ ਵਗੈਰਾ ਰੈਡੀ ਪਿਆ, ਪੂਰੀ ਗੱਡੀ ਦੇ ਨਾਲ ਹੀ ਆਏ ਹੋ?
ਹਾਂਜੀ, ਗੱਡੀ ਦੇ ਨਾਲ ਹੀ ਆਇਆ ਵੀਰੇ।
ਤੇ ਦੋਨਾਂ ਨੇ ਹੁਣ ਵਾਪਸ ਜਾਣਾ?
ਹਾਂਜੀ, ਵਾਪਸ ਜਾ ਰਹੇ ਹਾਂ।
ਹਾਂ।
ਹਾਂਜੀ।
ਤੇ ਇੱਕ ਮਨ ਨਹੀਂ ਕਰਦਾ ਸੀਗਾ ਕਿ ਯਾਰ ਥੋੜਾ ਹੁਣ ਰੁਕ ਕੇ ਜਾਵਾਂ, ਥੋੜਾ ਮਿਲ ਕੇ ਜਾਵਾਂ ਮਾਂ ਪਿਓ ਨੂੰ?
ਦਿਲ ਤਾਂ ਬਹੁਤ ਕਰਦਾ ਸੀ, ਪਰ ਖੁਸ਼ੀਆਂ ਹੀ ਹੁਣ ਆਈਆਂ ਬਈ, ਡਬਲ ਡਬਲ ਖੁਸ਼ੀਆਂ ਆ ਜਾਣ ਨਾ ਵਿਹੜੇ 'ਚ, ਉਹਦੇ ਹੀ ਜੀ ਕਰਦਾ ਉਹਨੂੰ ਆ ਜਾਂਦਾ ਸੀ। ਅੱਗੇ ਵੀ ਦਿਲ ਕੀਤਾ ਸੀ ਵੀ ਆਵਾਂ, ਬਟ ਹੁਣ ਖੁਸ਼ੀ ਦੇ ਨਾਲ ਆਇਆ, ਉਦੋਂ ਵੀ ਵੱਧ ਖੁਸ਼ੀ ਹੋ ਰਹੀ ਆ, ਕਿਉਂਕਿ ਪਰਿਵਾਰ 'ਚ ਵੀ ਖੁਸ਼ੀਆਂ ਆਈਆਂ ਤੇ ਮੈਨੂੰ ਉਦੋਂ ਵਧੀਆ ਫੀਲ ਹੋ ਰਿਹਾ ਸੋ ਕੇ।
ਤੇ ਅਮਰੀਕਾ ਤੋਂ ਤੁਸੀਂ ਵਾਪਸ ਚੱਲੇ ਹੋ ਨਾ ਅਮਰੀਕਾ, ਤੇ ਉਸ ਤੋਂ ਪਹਿਲਾਂ ਵੀ ਤੁਸੀਂ ਕਿੰਨੀ ਕੁ ਵਾਰ ਗੇੜਾ ਮਾਰ ਚੁੱਕੇ ਹੋ?
ਹਾਂਜੀ ਹਾਂਜੀ। ਮੈਂ ਨਹੀਂ ਆਇਆ ਵੀਰੇ, ਮੈਂ ਬਹੁਤ ਹਾਂਜੀ, ਪਹਿਲੀ ਵਾਰੀ ਆਇਆ ਚਾਰ ਸਾਲ ਬਾਅਦ ਇੰਡੀਆ।
ਪਹਿਲੀ ਵਾਰ ਆਏ ਹੋ? ਹੂੰ।
ਹਾਂਜੀ।
ਕਿੰਨੀ ਕੁ ਛੁੱਟੀ ਰਹਿ ਚੱਲੇ ਹੋ ਫਿਰ, ਕਿੰਨੇ ਕੁ ਟਾਈਮ ਰੁਕ ਕੇ ਚੱਲੇ ਹੋ?
ਪੈਂਤੀ ਕੁ ਦਿਨ ਦੀ ਛੁੱਟੀ ਆਇਆ ਸੀ ਵੀਰੇ।
ਤੇ ਪੈਂਤੀ ਦਿਨ ਦੀ ਛੁੱਟੀ ਦੇ ਵਿੱਚ ਹੀ ਖੁਸ਼ੀਆਂ ਦੇ ਨਾਲ ਹੀ ਤੁਸੀਂ ਮੈਨੂੰ ਲੱਗਦਾ ਫਿਰ ਨਾਲ ਹੀ ਮੌਕਾ ਸਾਂਭ ਲਿਆ।
ਵੀਰੇ ਫਿਰ ਮੇਥੋਂ ਰਿਹਾ ਨਹੀਂ ਗਿਆ ਕੱਲ ਜਦੋਂ ਖਬਰ ਦਾ ਪਤਾ ਲੱਗਾ ਨਾ, ਪਹਿਲਾਂ ਤਾਂ ਫੇਕ ਨਿਊਜ਼ਾਂ ਵੀ ਜਾ ਰਹੀਆਂ ਸੀਗੀਆਂ, ਪਰ ਜਦੋਂ ਹੀ ਮੈਨੂੰ ਨਿਊਜ਼ ਦਾ ਪਤਾ ਲੱਗਾ ਫਿਰ ਮੈਂ ਕਿਹਾ ਮੈਂ ਜਾ ਕੇ ਹੀ ਆਊਂਗਾ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ। ਸੋ ਦੇਖ ਸਕਦੇ ਹੋ ਕਿ ਬਾਈ ਅਮਰੀਕਾ ਏਅਰਪੋਰਟ ਤੇ ਜਾ ਰਹੇ ਸੀ ਅਮਰੀਕਾ ਜਾਣ ਵਾਸਤੇ, ਪਰ ਬਾਈ ਨੇ ਇਹ ਸੋਚਿਆ ਕਿ ਪਹਿਲਾਂ ਮੈਂ ਸਿੱਧੂ ਦੀ ਹਵੇਲੀ ਜਾਣਾ ਤੇ ਉਸ ਤੋਂ ਬਾਅਦ ਮੈਂ ਵਾਪਸ ਅਮਰੀਕਾ ਜਾਣਾ ਹੈ। ਕੈਮਰਾਮੈਨ ਕੁਲਦੀਪ ਦੇ ਨਾਲ ਮੈਂ ਦਵਿੰਦਰ ਮੰਡ, Dainik Savera ਟੀਵੀ, ਮਾਨਸਾ।